ਇਹ ਇੱਥੇ ਸਤਗੁਰੂ ਰੈਡੀमेड ਗਾਰਮੈਂਟਸ ਵਾਲੇ ਹੈਗੇ ਆ ਇਹਨਾਂ ਦਾ ਸ਼ੋਰੂਮ ਹੈ ਇੱਥੇ ਤੇ ਇਹਨਾਂ ਨੂੰ ਕੋਈ ਪ੍ਰੇਟ ਆਈ ਸੀਗੀ ਏ ਅੱਜ 2:54 ਮਿੰਟ ਤੇ ਕੋਈ ਨਾਮ ਲਾਉਂ ਵਕਤੀ ਮੋਟਰਸਾਈਕਲ ਤੇ ਆਏ ਆ ਤਿੰਨੇ ਜਣੇ ਉਹਨਾਂ ਨੇ ਇਹਨਾਂ ਦੀ ਸ਼ੋਰੂਮ ਵੱਲ ਨੂੰ ਫਾਇਰ ਕੀਤੇ ਆ ਜਿਦੇ ਚ ਇੱਕ ਇਹਨਾਂ ਦੀ ਜਿਹੜੀ ਸਰਵੰਟ ਆ ਉਹ ਇੰਜਰਡ ਹੋਈ ਆ ਉਸ ਦੇ ਲੱਤ 'ਚ ਗੋਲੀ ਲੱਗੀ ਆ ਉਹ ਖਤਰੇ ਤੋਂ ਬਾਹਰ ਆ ਤੇ ਅਸੀਂ ਮੌਕੇ ਤੇ ਆ ਗਏ ਆ ਸੀਸੀਟੀਵੀ ਫੁਟੇਜ ਅਸੀਂ ਦੇਖ ਰਹੇ ਆ ਤੇ ਬਾਕੀ ਵੀ ਅਸੀਂ ਟੈਕਨੀਕਲ ਤੌਰ ਤੇ ਜਿਹੜੀਆਂ ਸਾਡੀਆਂ ਫਾਰਮੈਲिटीज ਹੁੰਦੀਆਂ ਉਹ ਅਸੀਂ ਕਰ ਰਹੇ ਆ ਤੇ ਜਲਦੀ ਜਿਹੜੇ ਇਹ ਹੈਗੇ ਆ ਇਨਸੀਡੈਂਟ ਦੇ অপরাধੀ ਆ ਦੋਸ਼ੀ ਆ ਜਿਹੜੇ ਉਹਨਾਂ ਨੂੰ ਟ੍ਰੇਸ ਕਰਕੇ ਤੇ ਟਰੈਕ ਕਰਕੇ ਤੇ ਅਸੀਂ ਉਹਨਾਂ ਨੂੰ ਅਰੈਸਟ ਕਰਾਂਗੇ ਬਾਕੀ ਜਿਹੜੀ ਆ ਸਟੇਟਮੈਂਟ ਹਾਸਲ ਕੀਤੀ ਜਾ ਰਹੀ ਆ ਉਹਦੇ ਸਟੇਟਮੈਂਟ ਦੇ ਆਧਾਰ ਤੇ ਜੋ ਵੀ ਲੀਗਲ ਐਕਸ਼ਨ ਆ ਉਹ ਅਸੀਂ ਲੈ ਰਹੇ ਆਂ ਸਰ ਕਿੰਨੀ ਫਾਇਰਿੰਗ ਹੋਈ ਹੈ ਫਾਇਰਿੰਗ ਫਾਇਰ ਇਹਨਾਂ ਦੇ ਦੱਸਣ ਮੁਤਾਬਕ 6-7 ਹੋਇਆ ਬਸ ਅਜੇ ਕੋਲ ਸਾਨੂੰ ਇੱਕ ਮਿਲਿਆ ਵਾ ਜਦੋਂ ਸਾਨੂੰ ਬਾਕੀ ਵੀ ਸਾਰੀ ਇਨਵੈਸਟੀਗੇਸ਼ਨ ਹੋ ਜੇਗੀ ਫਿਰ ਅਸੀਂ ਤੁਹਾਨੂੰ ਕਲੀਅਰ ਕਰਦੇ ਆ ਕਿ ਕੀ ਪੋਟਲ ਕਿੰਨੇ ਫਾਇਰ ਹੋਇਆ ਸਰ ਕੱਲ ਵੀ ਫਾਇਰਿੰਗ ਕਰਤੀ ਜਾਏਗੀ ਨਹੀਂ ਜੀ ਕੱਲ ਫਾਇਰਿੰਗ ਨਹੀਂ ਕੱਲ ਰੈਕੀ ਕਰਕੇ ਗਿਆ ਜੋ ਇਹਨਾਂ ਦੱਸਿਆ ਤੁਹਾਨੂੰ ਜੋ ਇਹਨੂੰ ਦੱਸਿਆ ਵਾ ਇਹ ਤਾਂ ਹੁਣ ਉਹਨਾਂ ਦੀ ਸਟੇਟਮੈਂਟ ਤੋਂ ਪਤਾ ਲੱਗੂਗਾ ਵੀ ਫਰੋਤੀ ਦਾ ਮਾਮਲਾ ਕਿਹੜਾ ਹੈ ਸਰ ਲੱਗਦੀ ਏ ਕਮਿਸ਼ਨ ਦੇ ਸਾਹਮਣੇ ਉਹ ਆਊਟ ਆਫ ਡੇਂਜਰ ਆ ਕੋਈ ਪ੍ਰੋਬਲਮ ਨਹੀਂ ਆ ਤੇ ਹੁਣ ਕੀ ਕਾਰਵਾਈ ਤੁਸੀਂ ਕਰੋਗੇ ਬਿਲਕੁਲ ਐਫ ਆਈ ਆਰ ਲੋਜ ਕਰਾਂਗੇ ਜੋ ਬਣਦੀ ਕਾਰਵਾਈ ਲੀਗਲ ਕਰਾਂਗੇ ਅੱਜ ਇੱਥੇ ਦਰਸ਼ਕੀ ਦਰਵਾਜ਼ੇ ਦੇ ਬਾਹਰ ਸਤਗੁਰਕ ਕਲੈਕਸ਼ਨ ਐਂਡ ਰੈਡੀਮੇਡ گارਮੈਂਟ ਦਾ ਕੰਮ ਕਰਦੇ ਆ ਉਹਨਾਂ ਤੇ ਬਈ ਅਨਸਖਾਵੀ ਘਟਨਾ ਵਾਪਰੀ ਆ ਕੱਲ ਸ਼ਾਮ ਨੂੰ ਪਹਿਲਾਂ ਉਹਨਾਂ ਦੇ ਰੈਕੀ ਕਰਕੇ ਗਏ ਉਦੋਂ ਵੀ ਪੁਲਿਸ ਨੂੰ ਇਨਫੋਰਮ ਕਰ ਦਿੱਤਾ ਗਿਆ ਪੁਲਿਸ ਨੇ ਮੁਸਤੱਜੀ ਦਿਖਾਉਂਦੇ ਹੋਏ ਪੀਸੀਆਰ ਦੀ ਜ਼ਿੰਮੇਵਾਰੀ ਲਗਾਈ ਵੀ ਰਾਉਂਡ ਲਾਓ ਉੱਥੇ ਪੀਸੀਆਰ ਲੱਗੀ ਹੋਣ ਦੇ ਬਾਵਜੂਦ ਜਦ ਪੀਸੀਆਰ ਦੂਸਰੇ ਪਜਾਰ ਤੋਂ ਟਰਨ ਕੀਤੀ ਆ ਤੇ ਤਿੰਨ ਅਨਭਿਸ਼ਾਤੇ ਲੋਕ ਆ ਕੇ ਤੇ ਬੜੀ ਦਲੇਰੀ ਨਾਲ 7-8 ਗੋਲੀਆਂ ਦੇ ਸਿੱਧੇ ਫਾਇਰ ਹਸਪਤਾਲ ਦੇ ਉੱਪਰ ਕੀਤੇ ਆ ਬੜੀ ਮੰਦ ਭਾਗੀ ਘਟਨਾ ਵਾ ਸਾਰਾ ਜਨਿਆਲਾ ਸ਼ਹਿਰ ਸਾਰੇ ਵਪਾਰੀ ਸਾਰੇ ਲੋਕ ਸਹਿਮ ਗਏ ਆ ਲੱਗਦਾ ਕਿ ਇੱਥੇ ਕੋਈ ਲਾਰਡ ਆਰਡਰ ਦੀ ਕੋਈ ਵੀ ਕਿਸੇ ਤਰ੍ਹਾਂ ਦੀ ਵੀ ਕੋਈ ਗੱਲਬਾਤ ਨਹੀਂ ਰਹੀ ਇੰਨਾ ਜੋ ਘਟਨਾ ਵਾਪਰੀ ਆ ਲੋਕਾਂ 'ਚ ਬਹੁਤ ਸਹਿਮ ਆ ਸਾਰਾ ਸ਼ਹਿਰ ਇਸ ਦੀ ਨਿੰਦਾ ਕਰਦਾ ਅਸੀਂ ਸਰਕਾਰ ਨੂੰ ਮੰਤਰੀ ਸਾਹਿਬ ਨੂੰ ਪੁਲਿਸ ਪ੍ਰਸ਼ਾਸਨ ਨੂੰ ਪੂਰਜੋਰ ਬੇਨਤੀ ਕਰਦੇ ਹਾਂ ਕਿ ਅੱਤਵਾਦ ਦੇ ਸਮੇਂ ਦੇ ਵਿੱਚ ਵੀ ਇਹੀ ਲੋਕ ਨੇ ਜਿਹੜੇ ਤੁਹਾਡਾ ਸਾਥ ਦਿੱਤਾ ਸੀ ਅੱਤਵਾਦ ਖਤਮ ਕੀਤਾ ਸੀ ਮਿਹਰਬਾਨੀ ਕਰਕੇ ਲੋਕਾਂ ਦੀ ਜਾਨ ਮਾਲ ਦੀ ਰਾਖੀ ਕਰੋ ਨਹੀਂ ਤਾਂ ਇੱਥੇ ਉਜਾੜਾ ਪੈ ਜਾਣਾ ਲੋਕ ਇੱਥੋਂ ਪਲਾਨ ਕਰ ਜਾਣੇ ਆ ਕਾਰੋਬਾਰ ਬੰਦ ਕਰ ਦੇਣ ਕਾਰੋਬਾਰ ਅੱਗੇ ਹੀ ਨਹੀਂ ਹੈਗੇ ਲੋਕਾਂ ਦੇ ਕਿਸੇ ਕਿਸਮ ਦੀ ਕੋਈ ਇੱਥੇ ਕੋਈ ਖੁਸ਼ਹਾਲੀ ਨਹੀਂ ਹੈ ਕੁਝ ਨਹੀਂ ਹੈ ਮੈਂ ਆਪਣੇ ਵੱਲੋਂ ਸ਼ਹਿਰ ਵੱਲੋਂ ਬੇਨਤੀ ਕਰਦਾ ਕਿ ਬਹੁਤ ਮਾੜੀ ਘਟਨਾ ਪਹਿਲਾਂ ਵੀ 2-4 ਪਰਿਵਾਰਾਂ ਨੂੰ ਇਸ ਤਰ੍ਹਾਂ ਥ੍ਰੈਟਨਿੰਗ ਆਈਆਂ ਜਿਹੜੇ ਲੜਕੀ ਦੇ ਗੋਲੀ ਲੱਗੀ ਅੰਦਰ ਕੋ ਬੈਠੀ ਕੰਮ ਇਹਨਾਂ ਦੇ ਮੁਲਾਜ਼ਮ ਸੀ ਜਿਹੋਦੇ ਲੱਤ 'ਚ ਗੋਲੀ ਲੱਗੀ ਆ ਉਹਦੀ ਕੰਡੀਸ਼ਨ ਪਤਾ ਲੱਗਾ ਕਿ ਖਤਰੇ ਤੋਂ ਬਾਹਰ ਆ ਪਰ ਇਲਾਜ ਦੀ ਨਾ ਪਰ ਇਹ ਅੱਜ ਦੀ ਜੋ ਘਟਨਾ ਨਾਲ ਸਾਰਾ ਜੰਨਿਆਲਾ ਸ਼ਹਿਰ ਕੰਬ ਗਿਆ ਸਾਰਾ ਸਾਰਾ ਜੰਨਿਆਲਾ ਸ਼ਹਿਰ ਅੱਜ ਬਹੁਤ ਆਪਣੇ ਇਸ ਸੰਤਾਪ ਨੂੰ ਹਟਾਉਣ ਦੇ ਯੋਗ ਨਹੀਂ ਆ ਮਿਹਰਮਾਨੀ ਕਰਕੇ ਸਰਕਾਰ ਨੂੰ ਬੇਨਤੀ ਆ ਕਿ ਇਸ ਵੱਲ ਧਿਆਨ ਦਿੱਤਾ ਜਾਵੇ ਲੋਕਾਂ ਦਾ ਵਸਾਵਾ ਬਚੀ ਤਾ ਜੀ ਸਨੀਰ ਗੌਰ ਜੀ ਕੀ ਗੱਲ ਹੋਈ ਜਿਹੜੀ ਤੁਹਾਡੀ ਦੁਕਾਨ ਤੇ ਗੋਲੀ ਚੱਲੀ ਹੈ ਭਾਜੀ ਇਹਦੇ ਪਤਨੀ ਇਹਨਾਂ ਨੂੰ ਕੌਣ ਦਾ ਕੋਈ ਕੱਲ ਵੀ ਕੱਲ ਮਾਰ ਕੇ ਗਏ ਆਪਣੇ ਨੂੰ ਬੁਲੀ ਕੱਲ ਗੋਰੀ ਨਾ ਵਜਦੀ ਨਹੀਂ ਡਿੱਗ ਪਈ ਹੀ ਗੋਲ ਸੱਲੇ ਅੱਛਾ ਕੱਲ ਵੀ ਆਏ ਸੀਗੇ ਹਾਂ ਕੱਲ ਮੈਂ ਰਿਪੋਰਟ ਲਿਖਵਾਤੀ ਬੋਸ ਨੇ ਲਿਖਵਾਈ ਰਿਪੋਰਟ ਅੱਛਾ ਜੀ ਅੱਜ ਫੇਰ ਮਾਰ ਜਗੇ ਆਈ ਤੇ 8-10 ਰਾਉਂਡ ਮਾਰ ਕੇ ਇਹ ਕਿੰਨੇ ਕ ਵਜੇ ਦੀ ਗੱਲ ਜੇ 3 ਕੋਈ ਦੇ 5-7 ਮਿੰਟ ਘਟਦੇ ਨੇ ਥੋੜੇ ਜਿਹਾ 3:00 ਵਜੇ ਲੱਗ ਪਏ 3 ਦੇ 4-10 ਨਾਲੋਂ ਪੜਦੇ ਨੇ ਕੋਈ ਪਹਿਲ ਤੋਂ ਹਮ ਕਿਹਾ ਤੁਮ ਕਿ ਵੀ ਆਈਏ ਜੀ ਤੁਮ ਕਿ ਕੱਲ ਹੀ ਕਹਿੰਦੇ ਤੇ ਕੱਲ ਹੀ ਕੋਈ ਭੈਣ ਦੇ ਕਿ ਅੱਜ ਵੀ ਹੋਰ ਕੋਈ ਪਹਿਲਾਂ ਗੱਲ ਕਰਦੇ ਅੱਛਾ ਹੁ ਆ ਕੋਮਲ ਲੜਕੀ ਆ ਦੁਕਾਨ ਦੇ ਕੰਮ ਕਰਦੀ ਉਹਦੀ ਲੱਗੀ ਬਚਾਵਾ ਕਿ ਕਿੱਦਾਂ ਹੈ ਬਚਾਵਾ ਪਰ ਪੂਰੀ ਹਾਰਪੜ ਹੋ ਗਈ ਕਿੱਥੇ ਵੱਜੀ ਕਿੱਥੇ ਗਿਆ ਲੱਗ ਦੇ ਵਿੱਚ ਲੱਗ ਦੇ ਲੱਗ ਦੇ ਕਿਹੜੇ ਹਸਪੀਟਲ ਦਾਖਲ ਕਰਤੀ ਅੱਦੇ ਜੈਨੋਸਰ ਲੱਗੇ ਤੇ ਰੱਗੋ ਉਹਨਾਂ ਨੇ ਆਪ ਹੀ ਦਿੱਤੀ ਵਾਲੇ ਜਾਨਕਿ ਐਮਬੂਲੈਂਸ ਉਹਨਾਂ ਨੂੰ ਪਤਾ ਤੇ ਕੀ ਮੰਗ ਕਰਦੇ ਪ੍ਰਸ਼ਾਸਨ ਕੋ ਬਚਾਇਆ ਜੀ ਇਹਨਾਂ ਨੂੰ ਛੇਵ ਨਹੀਂ ਪਤਾ